ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸੋ ਕੁਝ ਕੁ ਦਿਨ ਪਹਿਲਾਂ ਨਾ ਮੈਂ ਇੱਕ ਵੀਡੀਓ ਅਪਲੋਡ ਕੀਤੀ ਸੀਗੀ, ਜਿਹਦੇ ਵਿੱਚ Vietnam ਦੇ ਪੈਸੇ ਜਿਹੜੇ ਲੱਖਾਂ ਕਰੋੜਾਂ ਰੁਪਏ ਦਿਖਾਏ ਸੀਗੇ। ਉਹ Vietnam ਦੇ ਪੈਸੇ ਜਿਹੜੇ ਉੱਧਰ ਦੇ ਲੱਖਾਂ ਜਾਂ ਕਰੋੜਾਂ ਬਣਦੇ ਹੈਗੇ ਆ, ਉਹ ਇੰਡੀਆ 'ਚ ਕਿੱਦਾਂ <clears throat> change ਹੋ ਗਏ, ਇੰਡੀਆ 'ਚ ਕਿੰਨੇ ਬਣਦੇ ਹੈਗੇ ਆ, ਉਹਦੇ ਬਾਰੇ ਸਾਰੀ ਵੀਡੀਓ ਆ। ਸੋ ਵੀਡੀਓ 'ਚ ਬਣੇ ਰਹੋ, ਤੁਹਾਨੂੰ ਮੈਂ ਦਿਖਾਉਣਾ। ਜਿੱਦਾਂ ਕਿ ਹੁਣ ਆਹ Vietnam ਦਾ ਜਿਹੜਾ ਹੈਗਾ 2 ਲੱਖ ਦਾ ਨੋਟ ਆ, ਜਿੱਦਾਂ 2 ਲੱਖ ਡੋਂਗਸ ਦਾ। ਤੇ ਇਹ ਦੇਖੋ ਜਰਾ ਧਿਆਨ ਦੇ ਨਾਲ, 200.000 ਲਿਖਿਆ ਹੈ ਨਾ। ਜਿਹੜਾ ਇਹ ਪੁਆਇੰਟ ਆ, ਇੱਥੋਂ ਇਹ ਮਤਲਬ ਪਤਾ ਲੱਗਦਾ ਕਿ ਇਹ ਉੱਧਰਲੇ 200 ਰੁਪਏ ਆ, ਠੀਕ ਆ। ਪਰ ਜ਼ਰੂਰ ਇਹਨੂੰ ਆਪਾਂ ਉੱਧਰ 2 ਲੱਖ ਰੁਪਇਆ ਬੋਲਾਂਗੇ, 2 ਲੱਖ ਡੋਂਗ। ਪਰ ਉੱਥੇ ਕਰੰਸੀ ਹੀ ਇਦਾਂ ਹੀ ਹਜ਼ਾਰਾਂ ਲੱਖਾਂ 'ਚ ਚੱਲਦੀ ਆ। ਤੇ ਜਿੱਦਾਂ ਇੰਡੀਆ ਦੇ ਵਿੱਚ 200 ਦਾ ਨੋਟ ਹੁੰਦਾ ਆ, ਇਦਾਂ ਹੀ ਇਹ 200 ਦਾ ਨੋਟ ਆ। ਤੇ ਇਹ ਇੰਡੀਆ ਦੇ ਵਿੱਚ ਆ ਕੇ ਜਿਹੜਾ ਉੱਧਰ ਦੇ 2 ਲੱਖ ਹੈਗੇ ਆ, ਉਹ ਕਿੰਨੇ ਬਣਦੇ ਹੈਗੇ ਆ? ਉਹ 656 ਰੁਪਏ ਸਾਰੇ ਬਣਦੇ ਹੈਗੇ ਆ, ਜਦੋਂ 3.3 ਨਾਲ ਗੁਣਾ ਕਰਦੇ ਹੈਗੇ ਆ, ਠੀਕ ਆ। ਸੋ ਇਹ ਹੋ ਗਿਆ 2 ਲੱਖ ਦੀ ਗੱਲ। ਫਿਰ ਸਾਡਾ ਅੱਗੇ 1 ਲੱਖ, ਠੀਕ ਆ ਜੀ। ਇਹ ਜਿਹੜਾ 1 ਲੱਖ ਹੈਗਾ ਆ, ਜਦੋਂ ਇਹਨੂੰ 3.3 ਨਾਲ ਗੁਣਾ ਕਰਦੇ ਆ, ਨੀਅਰ ਅਬਾਊਟ 330 ਕੁ ਰੁਪਏ ਜਿੱਦਾਂ ਬਣ ਜਾਂਦੇ ਇੰਡੀਆ ਦੇ, ਠੀਕ ਆ ਜੀ। ਸੋ ਇਸ ਤਰੀਕੇ ਦੇ ਨਾਲ ਜਿਹੜੀ ਉੱਧਰਲੀ ਜਿਹੜੀ ਲੱਖਾਂ ਦੀ ਕਰੰਸੀ ਹੈਗੀ ਆ ਡੋਂਗ, ਉਹ ਇੰਡੀਆ ਦੇ ਵਿੱਚ ਆ ਕੇ ਕੁਛ 100 ਦੀ ਰਹਿ ਜਾਂਦੀ ਆ, ਠੀਕ ਆ। ਅਸੀਂ ਉੱਥੇ 20 ਰੁਪਏ ਦਾ ਜਿੱਦਾਂ ਜੂਸ ਦਾ ਇੱਕ ਗਲਾਸ ਪੀਤਾ ਸੀਗਾ, ਹਨਾ, ਮਤਲਬ ਉੱਧਰਲੇ 20,000 ਦਾ। ਸੋ ਜਦੋਂ ਮੈਂ ਵੀਡੀਓ ਪਾਈ ਸੀ, ਉਹਦੇ ਵਿੱਚ ਕਾਫੀ ਕਮੈਂਟ ਆਏ ਸੀਗੇ ਕਿ ਭਾਜੀ ਇੰਨਾ ਮਹਿੰਗਾ ਕਿੱਦਾਂ? ਉਹ ਮਹਿੰਗਾ ਨਹੀਂ, ਜਦੋਂ 20 ਨੂੰ ਤੁਸੀਂ 3.3 ਨਾਲ ਗੁਣਾ ਕਰ ਦਿੰਦੇ ਹੈਗੇ ਆ, ਉਹੀ 65 ਕੁ ਰੁਪਏ ਜਿਹੜੇ ਹੈਗੇ ਆ ਬਣਦੇ ਹੈਗੇ ਆ। ਸੋ ਇਹ ਸੀਗੀ ਸਾਰੀ ਉੱਧਰਲੀ ਕਰੰਸੀ ਦੀ ਗੱਲ। ਜੇ ਅਸੀਂ ਉੱਥੇ Vietnam ਦੇ ਵਿੱਚ ਜਾਂਦੇ ਆ ਤਾਂ ਅਸੀਂ ਜਿਹੜੇ ਕਰੋੜਾਂਪਤੀ ਬਣਦੇ ਆ ਨਾ, ਉਹ ਅਸੀਂ ਡੋਂਗਸ 'ਚ ਬਣਦੇ ਆ। ਇਹ ਨਹੀਂ ਹੈਗਾ ਕਿ ਇੰਡੀਆ ਦੇ ਰੁਪਏ ਉੱਥੇ ਜਾ ਕੇ ਬਹੁਤ ਜ਼ਿਆਦਾ ਬਣ ਜਾਂਦੇ ਆ ਤੇ ਅਸੀਂ ਲੱਖਾਂ ਕਰੋੜਾਂ ਦੇ ਵਿੱਚ ਜਾ ਕੇ ਖੇਡਦੇ ਆ। ਲੱਖਾਂ ਕਰੋੜਾਂ ਦੇ ਵਿੱਚ ਸ਼ਾਪਿੰਗ, ਲੱਖਾਂ ਕਰੋੜਾਂ ਦੇ ਵਿੱਚ ਹੀ ਜਾ ਕੇ ਤੁਹਾਡੀ ਜਿਹੜੇ ਹੈਗੇ ਆ ਪੈਸੇ ਖਰਚ ਹੋਣੇ ਆ। ਪਰ ਇੰਡੀਆ ਦੇ ਰੁਪੀਸ ਦੇ ਜਿਹੜੇ ਹੈਗੇ ਆ ਵਿੱਚ ਕਨਵਰਟ ਹੁੰਦੇ ਆ ਜਦੋਂ, ਉਹ ਕਾਫੀ ਘੱਟ ਜਾਂਦੇ ਆ, ਠੀਕ ਆ। ਸੋ ਜੇ ਉੱਧਰਲਾ 5 ਲੱਖ ਵਾ, ਠੀਕ ਹੈ ਨਾ, ਉਹਨੂੰ 3.3 ਨਾਲ ਗੁਣਾ ਕਰ ਲਓ, 1700-1800 ਰੁਪਇਆ ਜਿਹੜਾ ਇੰਡੀਆ ਦਾ ਬਣਦਾ। ਉੱਧਰਲਾ 5 ਲੱਖ, ਇੰਡੀਆ ਦਾ 1700-1800। ਸੋ ਇਹ ਇਨਫੋਰਮੇਸ਼ਨ ਮੈਨੂੰ ਲੱਗਾ ਕਿ ਤੁਹਾਨੂੰ ਜ਼ਰੂਰ ਸ਼ੇਅਰ ਕਰਨੀ ਚਾਹੀਦੀ ਆ। ਬਾਕੀ ਜੇ ਵੀਡੀਓ ਵਧੀਆ ਲੱਗੀ, ਥੱਲੇ ਕਮੈਂਟ ਕਰਿਓ ਤੇ ਫਿਰ ਮੈਂ ਤੁਹਾਨੂੰ Vietnam ਦੇ ਟੂਰਿਸਟ ਵੀਜ਼ੇ ਬਾਰੇ, Vietnam ਦੇ ਕਲਚਰ ਬਾਰੇ ਸਾਰਾ ਕੁਝ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਪਾਉਂਗਾ। ਹੁਣ ਹੌਲੀ ਹੌਲੀ ਇਹ ਵੀਡੀਓਜ਼ ਪਾਣੀਆਂ ਸ਼ੁਰੂ ਕਰ ਦੇਣੀਆਂ, ਜਿਹਦੇ ਵਿੱਚ ਬਾਹਰਲੀਆਂ ਜਿਹੜੀਆਂ ਕੰਟਰੀਜ਼ ਹੈਗੀਆਂ ਆ, ਉਹਨਾਂ ਦੇ ਵਿੱਚ ਵਿਜ਼ਿਟ ਕਰਨ ਤੇ ਕਿੰਨਾ ਖਰਚਾ ਲੱਗਦਾ, ਕਿੰਨਾ ਤੁਹਾਡਾ ਜਿਹੜਾ ਹੈਗਾ ਖਰਚਾ ਆਊਗਾ, ਟੂਰਿਸਟ ਵੀਜ਼ਾ ਕਿੱਦਾਂ ਲਈਦਾ, ਉਹ ਸਾਰਾ ਕੁਝ ਇਨਫੋਰਮੇਸ਼ਨ ਦਿਆ ਕਰੂੰਗਾ। ਤੁਸੀਂ ਆਪ ਵੀ ਅਪਲਾਈ ਕਰ ਸਕਦੇ। ਕਈ ਕੰਟਰੀਆਂ ਦੇ ਵੀਜ਼ੇ ਔਨ ਅਰਾਈਵਲ ਆ, ਕਈਆਂ ਦੇ ਤੁਹਾਨੂੰ ਪਹਿਲਾਂ ਪੋਰਟਲ 'ਚ ਭਰਨਾ ਪੈਂਦਾ ਆ। ਕੋਈ ਜ਼ਿਆਦਾ ਖਰਚਾ ਨਹੀਂ ਹੁੰਦਾ। ਇਹ ਵੀਡੀਓਜ਼ ਆਪਾਂ ਅੱਗੇ ਬਣਾਵਾਂਗੇ। ਸੋ ਬਾਕੀ ਇਹ ਸੀਗਾ ਸਾਰਾ Vietnam currency ਬਾਰੇ, ਤੇ ਬਾਕੀ ਫਿਰ ਆਪਾਂ ਹੋਰ ਅਗਲੀ ਵੀਡੀਓ 'ਚ ਗੱਲ ਕਰਾਂਗੇ ਮਲੇਸ਼ੀਆ ਬਾਰੇ ਜਾਂ ਸਿੰਗਾਪੁਰ ਬਾਰੇ ਜਾਂ ਫਿਰ ਥਾਈਲੈਂਡ ਬਾਰੇ, ਦੁਬਈ ਬਾਰੇ, ਉਹ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ ਤੁਹਾਨੂੰ। Bye bye.